ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਹਸਪਤਾਲ 'ਚ ਜੇਰੇ ਇਲਾਜ ਪਏ ਇਸ ਬੱਚੇ ਦਾ ਨਾਂ ਪ੍ਰਭਨੂਰ ਹੈ। ਪ੍ਰਭਨੂਰ ਸਕੂਲ 'ਚ ਰੋਂਦਾ ਸੀ, ਮਾਂ ਕੋਲ ਜਾਣ ਦੀ ਜ਼ਿੱਦ ਕਰਦਾ ਸੀ, ਅਧਿਆਪਕਾਂ ਨੂੰ ਤੰਗ ਕਰਦਾ ਸੀ। ਇਲਜ਼ਾਮ ਨੇ ਕਿ Gidarbaha ਦੇ ਇਸ ਸਕੂਲ ਦੇ ਪ੍ਰਿੰਸੀਪਲ ਨੇ ਬਸ ਇਸੇ ਲਈ ਬੱਚੇ ਨੂੰ ਬੁਰੀ ਤਰ੍ਹਾਂ ਕੁੱਟਿਆ। ਬੱਚਾ ਮੁਕਤਸਰ ਦੇ ਸਿਵਲ ਹਸਪਤਾਲ 'ਚ ਦਾਖਲ ਹੈ। ਮਾਪਿਆਂ ਦੇ ਇਲਜ਼ਾਮ ਮੁਤਾਬਕ ਉਹਦੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਨੇ। ਬੱਚੇ ਦੀ ਮਾਂ ਦਲਜੀਤ ਮੁਤਾਬਕ ਪ੍ਰਭਨੂਰ ਨੂੰ ਬੇਹੱਦ ਕੁੱਟਿਆ ਗਿਆ, ਜਿਸ ਕਰਕੇ ਉਸ ਦੇ ਕੰਨ ਅਤੇ ਪੇਟ ਤੇ ਸੱਟਾਂ ਲੱਗੀਆਂ ਨੇ। ਪਹਿਲਾਂ ਬੱਚੇ ਨੂੰ Gidarbaha ਦੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਸੀ, ਪਰ ਬਾਅਦ 'ਚ ਗੰਭੀਰ ਹਾਲਤ ਕਾਰਨ ਮੁਕਤਸਰ ਰੈਫਰ ਕਰ ਦਿੱਤਾ ਗਿਆ। ਮਾਪਿਆਂ ਦਾ ਇਲਜ਼ਾਮ ਹੈ ਕਿ ਉਹਨਾਂ ਤੇ ਸਿਆਸੀ ਦਬਾਅ ਬਣਾਇਆ ਜਾ ਰਿਹਾ ਹੈ ਮਾਮਲਾ ਵਾਪਸ ਲੈਣ ਲਈ।
ਬੱਚਾ ਸਾਡਾ ਚੱਲ ਤੰਗ ਕਰਦੇ, ਸਾਨੂੰ ਫੋਨ ਕਰਦਾ ਸੀ, ਬੱਚੇ ਨੂੰ ਸਕੂਲੋਂ ਲੈ ਆਉਂਦੇ ਜੀ। ਮਸਾਂ ਤਾਂ ਬੱਚਾ ਲਿੱਤਾ ਜੀ ਅਸੀਂ।
ਕਿੱਥੇ ਸੱਟ ਕਿੱਥੇ ਹੈ ਬੱਚੇ ਦੇ?
ਬੱਚੇ ਦੇ ਅ, ਕੰਨ ਤੇ ਬਹੁਤ ਸੱਟ ਹੈ ਜੀ, ਉਧਰੋਂ ਅੱਖ ਤੇ ਅੱਖ ਸੁੱਜ ਰਹੀ ਹੈ ਜੀ, ਨਿਸ਼ਾਨ ਮੂੰਹ ਤੇ ਥੱਪੜ ਹੀ ਥੱਪੜ, ਢੂਈ 'ਚ ਡੰਡੇ ਮਾਰੇ ਆ ਜੀ, ਬਾਕੀ ਉਹਦੇ ਢਿੱਡ ਤੇ ਬਹੁਤ ਦਾਗ ਗਏ ਆ ਜੀ।
ਕੋਈ ਪੁਲਿਸ ਨੂੰ
ਪੁਲਿਸ ਰਿਪੋਰਟ ਹੋਈ ਹੈ, ਹਾਂਜੀ, ਪਰਚਾ ਕੱਟਿਆ ਗਿਆ ਅੱਗੇ Gidarbaha ਜੀ।
ਠੀਕ। ਕੀ ਮੰਗ ਕੀ ਕਰਦੇ ਹੋ, ਕਿਸ ਤਰ੍ਹਾਂ ਇਨਸਾਫ ਹੋਣਾ ਚਾਹੀਦਾ?
ਸਰ, ਸਾਡਾ ਇਨਸਾਫ ਪੂਰਾ ਹੋਣਾ ਚਾਹੀਦਾ। ਸਾਡੇ ਬੱਚੇ ਨੂੰ ਜਿਵੇਂ ਹੋਇਆ ਕੁਛ, ਹੁਣ ਸਾਡੇ ਤੇ ਉੱਤੋਂ ਫੋਨ ਲੀਡਰਾਂ ਦੇ ਕਰਾਈ ਜਾਂਦਾ ਜੀ।
हमारे बच्चे को टॉर्चर किया गया, ਬਹੁਤ ਹੀ ਰਹਿ- ਬੇਰਹਿਮੀ ਨਾਲ ਕੁੱਟਿਆ ਗਿਆ ਤੇ
ये सब टॉर्चर किसने किया?
ਇਹ ਅ, ਸਕੂਲ ਕੇ ਮਾ- ਮਾਲਕ ਪ੍ਰਿੰਸੀਪਲ ਨੇ किया जी।
ਦੂਜੇ ਪਾਸੇ ਸਕੂਲ ਦੇ ਪ੍ਰਿੰਸੀਪਲ ਰਮਨਦੀਪ ਸਿੰਘ ਨੇ ਕਿਹਾ ਕਿ ਇਹ ਇਲਜ਼ਾਮ ਝੂਠੇ ਨੇ। ਬੱਚੇ ਨੂੰ ਕਿਸੇ ਨੇ ਨਹੀਂ ਕੁੱਟਿਆ, ਬਲਕਿ ਉਹ ਪੌੜੀਆਂ ਤੋਂ ਡਿੱਗਣ ਕਾਰਨ ਜ਼ਖਮੀ ਹੋ ਗਿਆ।
ਕਲਾਸ ਦੇ ਵਿੱਚ ਬੈਠਦਾ ਨਹੀਂ, ਕਲਾਸ ਦੇ ਵਿੱਚ ਦੌੜ ਜਾਂਦਾ। ਇਹਨੂੰ ਕੋਈ ਪਤਾ ਨਹੀਂ ਇਹਨੂੰ ਕੀ ਕੋਈ ਇਹਦੇ 'ਚ ਅ, ਕੀ ਕਮੀ ਹੈ, ਕੀ ਹੈ। ਪਹਿਲਾਂ ਵੀ ਜਿਹੜਾ ਪਿਛਲੇ ਸਕੂਲਾਂ ਦੇ ਵਿੱਚ ਵੀ ਉਹਨਾਂ ਦੀ ਇਹੀ ਦਿੱਕਤ ਸੀ ਵੀ ਬੱਚਾ ਦੌੜ ਕੇ ਘਰੇ ਆ ਜਾਂਦਾ ਸੀ। ਤਾਂ ਉਸ ਦਿਨ ਵੀ ਉਹ ਬੱਚਾ ਕਲਾਸ 'ਚੋਂ ਦੌੜ ਕੇ ਤੇ ਪੌੜੀਆਂ ਚੜ੍ਹ ਗਿਆ, ਤਾਂ ਪੌੜੀਆਂ ਚੜ੍ਹਦਾ ਹੋਏ ਦਾ ਉਹਦਾ ਪੈਰ ਫਿਸਲ ਗਿਆ, ਤਾਂ ਉਹ ਬੱਚਾ ਪੌੜੀਆਂ ਤੋਂ ਡਿੱਗਦਾ ਡਿੱਗਦਾ ਨੀਚੇ ਆ ਗਿਆ। ਉਹਨੂੰ ਉਸੇ ਵੇਲੇ ਉਠਾਇਆ ਗਿਆ, ਦੇਖਿਆ, ਤੋਰਿਆ ਫੇਰਿਆ। ਉਸ ਸਮੇਂ ਉਹ ਬੱਚਾ ਠੀਕ ਸੀ, ਦੇਖਣ 'ਚ ਕੋਈ ਸਾਨੂੰ ਉਹਦੀ ਇੰਜਰੀ ਦਾ ਪਤਾ ਨਹੀਂ ਲੱਗਿਆ। ਪਰ ਬਾਅਦ 'ਚ ਅ, ਅਸੀਂ ਉਹਨਾਂ ਦੇ ਪੇਰੈਂਟਸ ਨੂੰ ਜਦੋਂ ਇਹ ਬੇਨਤੀ ਕੀਤੀ ਕਿ ਤੁਸੀਂ ਜੀ ਬੱਚੇ ਨੂੰ ਇਹ ਸੰਭਾਲਣਾ ਔਖਾ ਹੈ, ਇਹ ਕਲਾਸ ਦੇ ਵਿੱਚ ਬੈਠਦਾ ਨਹੀਂ, ਉਹਨਾਂ ਨੇ ਉਸ ਗੱਲ ਦਾ ਬੁਰਾ ਮਨਾਇਆ ਕਿ ਉਹ ਹੁਣ ਸਾਡੇ ਤੇ ਜਿਹੜਾ ਇਹ ਇਲਜ਼ਾਮ ਲਾ ਰਹੇ ਆ।
ਇਸ ਸੰਬੰਧੀ Gidarbaha ਪੁਲਿਸ ਦਾ ਕਹਿਣਾ ਹੈ ਕਿ ਬੱਚੇ ਨੂੰ ਮੁਕਤਸਰ ਰੈਫਰ ਕਰ ਦਿੱਤਾ ਗਿਆ ਹੈ, ਅੱਗੇ ਦੀ ਕਾਰਵਾਈ ਦਾ ਉਹਨਾਂ ਨੂੰ ਪਤਾ ਨਹੀਂ ਹੈ।
ਪ੍ਰਭਨੂਰ ਨੂੰ ਰੈਫਰ ਸਿਵਲ ਹਸਪਤਾਲ ਮੁਕਤਸਰ ਦਾ ਕਰਤਾ ਜੀ। ਉਦੋਂ ਅੱਗੇ ਸਾਡੇ ਕੋਲ ਕੋਈ ਇਨਫੋਰਮੇਸ਼ਨ ਅਜੇ ਆਈ ਨਹੀਂ। ਜੋ ਸਾਨੂੰ ਇਨਫੋਰਮੇਸ਼ਨ ਅਗਲੀ ਬਣਦੀ ਕਾਰਵਾਈ ਅਮਲ ਚ ਲੈਂਦੀ ਜਾਊਗੀ।
ਕੁੱਟਮਾਰ ਕੀਤੀ ਗਈ ਪ੍ਰਿੰਸੀਪਲ ਨੂੰ, ਕੀ ਕਹਿਣਾ?
ਇਹ ਨਹੀਂ ਸਰ, ਸਾਨੂੰ ਉਹ ਤਾਂ ਬੰਦਾ ਰੈਫਰ ਹੀ ਹੋ ਗਿਆ ਜੀ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।